Rajinder Kaur Bhattal, ਸਾਬਕਾ ਮੁੱਖ ਮੰਤਰੀ ਪੰਜਾਬ ਨੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਅਮਰੀਕਾ ਵੱਲੋਂ ਜਿਹੜੇ ਬੱਚੇ ਵਾਪਸ ਆ ਰਹੇ ਹਨ, ਉਹਨਾਂ ਪਰਿਵਾਰਾਂ ਦੀ ਤੁਰੰਤ ਮਦਦ ਕੀਤੀ ਜਾਵੇ, ਉਹਨਾਂ ਨੂੰ ਰੁਜ਼ਗਾਰ ਦਿੱਤਾ ਜਾਵੇ। ਕਾਂਗਰਸ ਪਾਰਟੀ ਕੇ ਸਮੇਂ ਵੀ, ਅੱਤਵਾਦ ਕੇ ਸਮੇਂ ਜਿਸ ਤਰ੍ਹਾਂ ਕੀ ਇਸ ਤਰ੍ਹਾਂ ਘਟਨਾਵਾਂ ਹੋਈਆਂ, ਉਨ ਨੌਜਵਾਨੋਂ, ਭਾਵੇਂ ਹਿੰਦੂ, ਸਿੱਖ, ਕਿਸੇ ਵੀ ਧਰਮ ਦਾ ਵਿਅਕਤੀ, ਛੋਟਾ ਦੁਕਾਨਦਾਰ ਥਾ, ਉਹਨਾਂ ਕੀ ਸਾਡੀ ਸਰਕਾਰ ਨੇ ਸਪੈਸ਼ਲ ਕੈਟੇਗਰੀ ਬਣਾ ਕੇ ਮਦਦ ਕੀਤੀ। ਇਨ ਪਰਿਵਾਰਾਂ ਦੀ ਮਦਦ ਕਰਨੀ ਚਾਹੀਦੀ ਹੈ, ਮੱਲਮ ਇਨ ਪਰਿਵਾਰਾਂ ਦੇ ਦੁੱਖਾਂ 'ਤੇ ਲਾਉਣਾ ਚਾਹੀਦਾ ਹੈ ਪੰਜਾਬ ਸਰਕਾਰ ਨੂੰ, ਕਿਉਂਕਿ ਕੋਈ ਵੀ ਵਿਅਕਤੀ ਆਪਣੇ ਬੱਚੇ ਨੂੰ ਵਿਦੇਸ਼ ਨਹੀਂ ਭੇਜਣਾ ਚਾਹੁੰਦਾ, ਲੇਕਿਨ ਪੰਜਾਬ ਦੇ ਵਿੱਚ ਹਾਲਾਤ ਇਤਨੇ ਐਸੇ ਹੈ ਕਿ ਰੁਜ਼ਗਾਰ ਨਹੀਂ ਮਿਲਦਾ ਔਰ ਕੁਝ ਬੱਚੇ ਨਸ਼ਾ ਪੈ ਜਾਂਦੇ, ਇਸ ਕਰਕੇ ਪਰਿਵਾਰ ਬੱਚੇ ਨੂੰ ਬਾਹਰ ਭੇਜਦੇ। ਲੇਕਿਨ ਹੁਣ ਜਿਹੜੇ ਬੱਚੇ ਵਾਪਸ ਆ ਰਹੇ, ਉਨ ਪਰਿਵਾਰਾਂ ਕੀ ਮਦਦ ਤੁਰੰਤ ਕੀਤੀ ਜਾਵੇ, ਸਰਕਾਰ ਤੋਂ ਉਹਨਾਂ ਨੇ ਮੰਗ ਕੀਤੀ। ਔਰ ਉਹਨਾਂ ਨੇ ਇਹ ਵੀ ਕਿਹਾ ਕਿ ਪੰਜਾਬ ਦੇ ਜਿਹੜੇ ਹਾਲਾਤ ਖਰਾਬ ਹੋ ਰਹੇ ਹੈ, ਪੰਜਾਬ ਦੇ ਵਿੱਚ ਲਗਾਤਾਰ ਲੂਟ ਪੂਟ ਦੀ ਘਟਨਾਵਾਂ ਹੁੰਦੀਆਂ, ਕੋਈ ਬੰਦਾ ਸੁਰੱਖਿਅਤ ਨਹੀਂ ਹੈ, ਸ਼ਾਮ ਨੂੰ ਘਰ ਆ ਜੇ, ਇਹ ਸਾਰੀ ਚਿੰਤਾ ਦਾ ਵਿਸ਼ਾ ਹੈ, ਇਸ 'ਤੇ ਲਗਾਮ ਲਗਾਉਣੀ ਚਾਹੀਦੀ ਹੈ। ਉਹ ਇਹ ਗੱਲਾਂ ਉਹਨਾਂ ਨੇ ਸਮਾਣਾ ਦੇ ਪਿੰਡ ਜੋੜਾ ਮਾਜਰਾ ਵਿਖੇ ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਰਛਪਾਲ ਸਿੰਘ ਜੋੜਾ ਮਾਜਰਾ ਕੀ ਭਰਜਾਈ ਦੀ ਅੰਤਿਮ ਅਰਦਾਸ ਦੇ ਵਿੱਚ ਸ਼ਿਰਕਤ ਕਰਨ ਪਹੁੰਚੀਆਂ ਸੀ ਸਾਬਕਾ ਮੁੱਖ ਮੰਤਰੀ Rajinder Kaur Bhattal ਅਤੇ ਪਟਿਆਲਾ ਲੋਕ ਸਭਾ ਦੇ ਮੈਂਬਰ ਡਾਕਟਰ ਧਰਮਵੀਰ ਗਾਂਧੀ ਨੇ ਵੀ ਸਰਕਾਰ 'ਤੇ ਇਸ ਗੱਲ ਦਾ ਹਮਲਾ ਕੀਤਾ, ਕੇਂਦਰ ਸਰਕਾਰ 'ਤੇ, ਕਿ ਇਨ ਬੱਚਿਆਂ ਦੇ ਲਈ ਪ੍ਰਬੰਧ ਕੇਂਦਰ ਸਰਕਾਰ ਨੂੰ ਕਰਨਾ ਚਾਹੀਦਾ ਸੀ, ਆਪਣੇ ਜਹਾਜ਼ ਭੇਜੇ ਜਾਣੇ ਚਾਹੀਦੇ ਸੀ। ਜਿਸ ਤਰ੍ਹਾਂ ਉਹ ਬੇੜੀਆਂ ਪਾ ਕੇ ਅਮਰੀਕਾ ਭੇਜ ਰਿਹਾ ਹੈ, ਸਾਨੂੰ ਜਲੀਲ ਕੀਤਾ ਜਾ ਰਿਹਾ, ਦੇਸ਼ ਨੂੰ ਬਦਨਾਮ ਕੀਤਾ ਜਾ ਰਿਹਾ, ਉਹ ਨਹੀਂ ਹੋਣਾ ਚਾਹੀਦਾ। ਇਸ ਦੇ ਲਈ ਪ੍ਰਧਾਨ ਮੰਤਰੀ ਨੂੰ ਗੱਲ ਕਰਨੀ ਚਾਹੀਦੀ ਸੀ ਟਰੰਪ ਸਾਹਿਬ ਨਾਲ। ਉਹਨਾਂ ਨੇ ਵੀ ਪੰਜਾਬ ਦੇ ਨੌਜਵਾਨਾਂ ਦੀ ਮਦਦ ਦੀ ਮੰਗ ਕੀਤੀ ਹੈ। ਇਸ ਸਮਾਗਮ ਦੇ ਵਿੱਚ ਮਹਿਲਾ ਕਾਂਗਰਸ ਪੰਜਾਬ ਦੀ ਪ੍ਰਧਾਨ ਗੁਰਸ਼ਨ ਕੌਰ ਰੰਧਾਵਾ ਔਰ ਸਮਾਣਾ ਕੇ ਵਿਧਾਇਕ ਚੇਤਨ ਸਿੰਘ ਜੋੜਾ ਮਾਜਰਾ ਨੇ ਵੀ ਆਪਣੀ ਸ਼ਿਰਕਤ ਕੀਤੀ ਔਰ ਪਰਿਵਾਰ ਦੇ ਨਾਲ ਹਮਦਰਦੀ ਪ੍ਰਗਟ ਕੀਤੀ।
ਐਡੀ ਮੰਦਭਾਗੀ ਗੱਲ ਜਿਹੜੀ ਨਾ ਦੇਖੀ ਸੀ ਨਾ ਸੁਣੀ ਸੀ, ਉਹ ਅੱਜ ਪੰਜਾਬ ਦੀ ਧਰਤੀ ਤੇ ਵਾਪਰ ਰਹੀ ਹੈ ਪੰਜਾਬੀਆਂ ਨਾਲ, ਸਾਡੇ ਪੰਜਾਬ ਦੇ ਬੱਚਿਆਂ ਨਾਲ, ਜਿਹੜੇ ਪਰਿਵਾਰਾਂ ਨੇ ਸਾਰਾ ਘਰ ਬਾਰ, ਜ਼ਮੀਨ ਜਾਇਦਾਦਾਂ ਲੁਟਾ ਕੇ ਸੜਕ ਤੇ ਆ ਕੇ ਇੱਕ ਉਮੀਦ ਨਾਲ ਕਿ ਬੱਚੇ ਉੱਥੇ ਜਾਣਗੇ, ਤਕੜੇ ਹੋਣਗੇ, ਉੱਥੇ ਆਪਦਾ ਕੰਮ ਕਰਨਗੇ, ਕਈ ਬੁਰਾਈਆਂ ਤੋਂ ਇੱਥੋਂ ਦੂਰ ਹੋਣਗੇ ਤੇ ਆ ਕੇ ਫਿਰ ਆਪਣੇ ਪੰਜਾਬ ਵਿੱਚ ਅੱਛੇ ਤਰੀਕੇ ਨਾਲ ਆਪਣੇ ਮਾਪਿਆਂ ਦੀ ਮਦਦ ਕਰਨਗੇ। ਅੱਜ ਉਹਨਾਂ ਸਾਰੇ ਪਰਿਵਾਰਾਂ ਦੀਆਂ ਉਮੀਦਾਂ ਤਾਂ ਟੁੱਟੀਆਂ ਹੀ ਹੈ, ਜਿਉਂਦੇ ਵੀ ਹੈ, ਲੇਕਿਨ ਉਹਨਾਂ 'ਚ ਸਾਹ ਸੱਤ ਹੈ ਨਹੀਂ ਗੇ। ਬਹੁਤ ਮਾੜੀ ਗੱਲ ਹੋਈ ਹੈ ਔਰ ਅਸੀਂ ਨਿੰਦਿਆ ਕਰਦੇ ਹਾਂ ਸਖਤ ਸ਼ਬਦਾਂ 'ਚ ਕਿ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਹੈਗੀਆਂ ਬਾਹਰਲੇ ਮੁਲਕਾਂ ਵਾਲੇ ਕਰਦੇ, ਜੇ ਕੱਲ੍ਹ ਨੂੰ ਸਾਡੇ ਮੁਲਕ ਵਾਲੇ ਮੋਦੀ ਜੀ ਜੇ ਉਹਨਾਂ ਨੂੰ ਟ੍ਰੇਲਰ ਦਿਖਾਉਣਾ ਹੋਵੇ ਬਾਹਰ ਜਿਹੜੇ ਆਪਣੇ ਟਰੰਪ ਉਹਨਾਂ ਨੂੰ, ਤਾਂ ਜੇ ਅਸੀਂ ਇੱਥੋਂ ਬਾਹਰ ਬਾਹਰ ਭੇਜਣ ਲੱਗ ਜਾਈਏ ਫਿਰ ਕਿਸ ਤਰ੍ਹਾਂ ਦੀ ਗੱਲ ਹੋਊ? ਇਹ ਦੇਸ਼ਾਂ ਦੇ ਮੇਲ ਮਿਲਾਪ ਟੁੱਟ ਜਾਂਦੇ ਆ। ਦੂਜੀ ਗੱਲ, ਪੰਜਾਬ ਦੇ ਵਿੱਚ ਉਹ ਸਰਕਾਰ ਹੈ ਇਮੀਡੀਏਟ, ਜਿਵੇਂ ਕਹਿੰਦੇ ਬੰਦਾ ਡੁੱਬਦੇ ਨੂੰ ਤਿਣਕੇ ਦਾ ਸਹਾਰਾ, ਸਰਕਾਰਾਂ ਦੇ ਸਹਾਰੇ ਹੁੰਦੇ ਆ, ਸਰਕਾਰਾਂ ਕਿਸੇ ਥਾਂ ਤੇ ਕਿਸੇ ਮੁਲਕ 'ਚ ਕੋਈ ਫਸ ਗਿਆ, ਕੋਈ ਬੱਚਾ, ਕੋਈ ਲਿਆਉਣਾ ਹੈ, ਕੋਈ ਆ ਗਿਆ, ਉਹਦੀ ਸੰਭਾਲ ਕਰਨਾ ਸਰਕਾਰਾਂ ਦੀ ਜ਼ਿੰਮੇਵਾਰੀ ਹੁੰਦੀ ਹੈ। ਭਗਵੰਤ ਮਾਨ ਜੀ ਨੂੰ ਵੀ ਅਸੀਂ ਕਹਾਂਗੇ ਕਿ ਤੁਸੀਂ ਤਾਂ ਕਹਿੰਦੇ ਹੁੰਦੇ ਸੀ ਇੱਥੇ ਗੋਰਿਆਂ ਆਇਆਂ ਨੂੰ ਰੁਜ਼ਗਾਰ ਦੇਵਾਂਗੇ, ਅੱਜ ਦੇਖੋ ਤੁਹਾਡੇ ਗੋਰਿਆਂ ਨੇ ਤੁਹਾਡੇ ਆਪਣੇ ਮੁਲਕ ਦੇ ਜਿਹੜੇ ਸਾਡੇ ਭਾਰਤੀ ਹੈ, ਜਿਹਨਾਂ ਨੂੰ ਕਾਲੇ ਕਹਿੰਦੇ ਹੁੰਦੇ, ਅੱਜ ਤੁਹਾਡੇ ਆਪਦੇ ਮੁਲਕ ਦੇ ਆ ਕੇ ਨੌਕਰੀਆਂ ਲੈਣ। ਉਹ ਤਾਂ ਜਦੋਂ ਆਉਣਗੇ ਆਉਣਗੇ, ਇਹਨਾਂ ਨੂੰ ਫੌਰੀ ਤੌਰ ਤੇ ਨੌਕਰੀਆਂ ਤੇ ਲਾਈ ਜਾਵੇ ਲਾਇਆ ਜਾਵੇ। ਦੇਖੋ, ਬੱਚੇ ਇਸੇ ਕਰਕੇ ਜਾਂਦੇ ਆ ਕਿ ਇੱਥੇ ਕੋਈ ਫਿਊਚਰ ਨਹੀਂ ਦਿ- ਦਿਸਦਾ। ਜੋ ਅੱਜ ਹਾਲ ਪੰਜਾਬ ਦਾ ਹੈਗਾ, ਜਿਸ ਤਰੀਕੇ ਨਾਲ ਗੈਂਗਸਟਰ, ਲੁੱਟਾਂ ਖੋਹਾਂ, ਐ ਐਂ ਦੇਖਦੇ ਆ ਕਿ ਆਹ ਆਹ ਦੁਕਾਨ ਤੇ ਆਹ ਖੋਹ ਲਿਆ, ਆਹ ਖੋਹ ਲਿਆ। ਅੱਜ ਉਹੋ ਜਿਹੀ ਡਰ ਵਾਲੀ ਸਥਿਤੀ, ਲੋਕਾਂ ਦੇ ਘਰੇ ਵੜਦਾ ਤੇ ਆਰਾਮ ਆਰਾਮ ਕਰਦਾ ਘਰੇ ਵੜਦਾ ਵੀ ਮੈਂ ਘਰੇ ਪਹੁੰਚ ਗਿਆ। ਇਹ ਸਿਚੁਏਸ਼ਨ ਤੇ ਸਰਕਾਰ ਬੁਰੀ ਤਰ੍ਹਾਂ ਪੰਜਾਬ ਦੀ ਫੇਲ ਹੋਈ ਹੈ, ਕੰਟਰੋਲ ਨਹੀਂ ਕਰ ਸਕੀ, ਨਾ ਉਹ ਨਸ਼ਿਆਂ ਨੂੰ ਕਰ ਸਕੀ, ਨਾ ਉਹ ਆਪਣੇ ਲਾ ਐਂਡ ਆਰਡਰ ਦੀ ਹਾਲਤ ਨੂੰ ਕਰ ਸਕੀ, ਨਾ ਆਪਣੇ ਕੀਤੇ ਵਾਅਦੇ ਪੂਰੇ ਕਰ ਸਕੀ। ਇਹ ਸਾਰੀਆਂ ਗੱਲਾਂ ਤਾਂ ਭਾਵੇਂ ਹੁੰਦੀਆਂ ਪੋਲੀਟੀਕਲ ਸਟੇਜਾਂ ਤੇ ਕਰਾਂਗੇ, ਅੱਜ ਤੱਕ ਦੁਖਾਂਤ ਵਿੱਚ ਆਏ ਹਾਂ, ਸਾਡਾ ਇਸ ਪਰਿਵਾਰ ਨਾਲ ਸਾਂਝ ਸੀ, ਇੱਥੇ ਬੈਠੇ ਹਾਂ, ਲੇਕਿਨ ਇਮੀਡੀਏਟ ਆ ਜਿਹੜਾ ਤੁਸੀਂ ਭਖਦਾ ਮੁੱਦਾ ਛੇੜਿਆ ਹੈਗਾ, ਇਸ ਦੇ ਉੱਤੇ ਗੱਲ ਮੈਂ ਕਰਦੇ ਕਰਦੀ ਹਾਂ ਕਿ ਨੌਕਰੀਆਂ ਜਾਂ ਹੋਰ ਇਹ ਸਾਰਿਆਂ ਥਾਵਾਂ ਤੇ ਅੱਡ ਅੱਡ ਪ੍ਰਾਇਓਰਟੀਜ਼ ਦੇਣੀਆਂ ਪੈਂਦੀਆਂ। ਜਿਵੇਂ ਸਾਡੀ ਕਾਂਗਰਸ ਸਰਕਾਰ ਵੇਲੇ ਅਸੀਂ ਬਿਨਾਂ ਪੱਖਪਾਤ ਤੋਂ, ਸਿੱਖ ਹੈ, ਹਿੰਦੂ ਹੈ, ਦੁਕਾਨਦਾਰ ਹੈ, ਪੇਂਡੂ ਹੈ, ਕੁਝ ਵੀ ਹੈ, ਟੈਰਰਿਸਟ ਵਿਕਟਿਮਸ ਵਾਸਤੇ ਇੱਕ ਸਪੈਸ਼ਲ ਕੈਟਾਗਰੀ ਰੱਖੀ ਸੀਗੀ, ਫੌਜ ਵਾਲਿਆਂ ਵਾਸਤੇ ਸਪੈਸ਼ਲ ਕੈਟਾਗਰੀ ਰੱਖੀ ਸੀ। ਸੋ ਇਸ ਤਰ੍ਹਾਂ ਜਿਹੜੇ ਬਾਹਰੋਂ ਆ ਰਹੇ ਨੇ, ਇਹਨਾਂ ਵਾਸਤੇ as a special category immediately ਇਹ ਮੱਲਮ ਹੀ ਹੋਊਗੀ, ਉਹਨਾਂ ਪਰਿਵਾਰਾਂ ਦੇ ਬੱਚਿਆਂ ਨੂੰ ਕੋਈ ਨਾ ਕੋਈ ਕਾਰੋਬਾਰ ਦੇ ਕੇ, ਮਦਦ ਕਰਕੇ, ਫਾਈਨੈਂਸ਼ੀਅਲੀ ਵੀ, ਦੂਜੀ ਤੀਜੀ ਵੀ, ਤਾਂ ਕਿ ਉਹ ਸਾਰਾ ਡਾਮਾਡੋਲ ਹੋਇਆ ਪਰਿਵਾਰ ਉਹ ਸੰਭਲ ਸਕੇ।
ਕੀ ਕਹੋਗੇ?
ਦੇਖੋ, ਬੜੀ ਦੁਖਦਾਈ ਗੱਲ ਹੈ ਕਿ ਜਿਸ ਤਰ੍ਹਾਂ ਟਰੰਪ ਸਾਹਿਬ ਨੇ ਸਾਡੇ ਜਿਹੜੇ ਪੰਜਾਬ ਦੇ ਤਥਾਕਥਿਤ ਜਿਹੜੇ ਇਲੀਗਲ ਮਾਈਗ੍ਰੈਂਟ ਸੀਗੇ, ਉਹਨਾਂ ਨੂੰ ਜਿਸ ਤਰੀਕੇ ਨਾਲ ਭੇਜਿਆ ਗਿਆ, ਅੱਜ ਸਾਨੂੰ ਇਤਰਾਜ਼ ਨਹੀਂ, ਹਰ ਮੁਲਕ ਆਪਣੇ ਇੰਤਜ਼ਾਮ ਕਰਦਾ, ਆਪਣੇ ਜਿਹੜੇ ਮੁਲਕ ਵਿੱਚ ਜਿਹੜੇ ਗੈਰ ਕਾਨੂੰਨੀ ਤੌਰ ਤੇ ਪ੍ਰਵਾਸ ਕਰਦੇ ਉਹਨਾਂ ਨੂੰ ਕਰਦਾ ਹੈਗਾ, ਪਰ ਜਿਸ ਹੱਤਕ ਭਰੇ ਢੰਗ ਨਾਲ ਜਿਵੇਂ ਬੇੜੀਆਂ ਤੇ ਹੱਥਕੜੀਆਂ ਪਹਿਨਾ ਕੇ ਇੱਕ ਫੌਜੀ ਜਹਾਜ਼ ਵਿੱਚ ਜਿਹੜੀ ਭਾ ਭਾਰਤ ਦੀ ਪ੍ਰਭੂਸੱਤਾ ਨੂੰ ਭੰਗ ਕਰਕੇ ਉਹ ਭੇਜਿਆ ਗਿਆ ਹੈਗਾ, ਉਹ ਬੜਾ ਸ਼ਰਮਨਾਕ ਹੈਗਾ ਔਰ ਸਰਕਾਰ ਦੀ ਨਾਕਾਮੀ ਹੈਗੀ ਹੈ। ਮੋਦੀ ਸਾਹਿਬ ਉੱਥੇ ਬੈਠੇ ਸੀਗੇ ਜੋ ਜਹਾਜ਼ ਲੱਦਿਆ ਜਾ ਰਿਹਾ ਸੀ, ਸਾਡੇ ਬੱਚਿਆਂ ਨੂੰ ਜਹਾਜ਼ ਜੰਗੀ ਜਹਾਜ਼ ਚਾੜਿਆ ਜਾ ਰਿਹਾ ਸੀਗਾ, ਤਾਂ ਇਹ ਬੜੀ ਨਮੋਸ਼ੀ ਵਾਲੀ ਗੱਲ ਆ, ਦੇਸ਼ ਵਾਸਤੇ ਬੇਇੱਜ਼ਤੀ ਵਾਲੀ ਗੱਲ ਹੈ। ਜੇ ਕੋਲੰਬੀਆ ਤੇ ਮੈਕਸੀਕੋ ਵਰਗੇ ਛੋਟੇ ਛੋਟੇ ਮੁਲਕ ਅਮਰੀਕਨ ਜਹਾਜ਼ਾਂ ਨੂੰ ਵਾਪਸ ਭੇਜ ਸਕਦੇ ਆ ਕਿ ਆਪਣੇ ਜਹਾਜ਼ ਮੋੜ ਸਾਡੀ ਧਰਤੀ ਦੇ ਨਾ ਤਾਰਿਓ, ਅਸੀਂ ਆਪਣੇ ਨਾਗਰਿਕਾਂ ਨੂੰ ਪੂਰੇ ਇੱਜ਼ਤ ਮਾਣ ਨਾਲ ਉੱਤੋਂ ਆਪਣੇ ਸਿਵਲ ਜਹਾਜ਼ਾਂ 'ਚ ਭਰ ਕੇ ਲੈ ਕੇ ਆਵਾਂਗੇ, ਤਾਂ ਹਿੰਦੁਸਤਾਨ ਵਰਗਾ ਮੁਲਕ ਜਿਹੜਾ ਇੱਕ ਸੌ ਬਤਾਲੀ ਕਰੋੜ ਦੀ ਆਬਾਦੀ ਵਾਲਾ ਮੁਲਕ ਹੈ, ਦੁਨੀਆ ਦੀ ਤੀਜੀ ਆਰਥਿਕ ਆਰਥਿਕਤਾ ਬਣਨ ਦੀ ਦਮਗਜੇ ਮਾਰ ਰਿਹਾ ਹੈਗਾ ਔਰ ਇੱਕ ਬੜਾ ਇਤਿਹਾਸਕ ਰੋਲ ਹੈ ਇਸ ਮੁਲਕ ਦਾ ਜਮਹੂਰੀਅਤ ਨੂੰ ਦੁਨੀਆ 'ਚ ਪੱਕੇ ਪੈਰੀ ਕਰਨ ਲਈ, ਤਾਂ ਉਸ ਮੁਲਕ ਦੇ ਬਾਸ਼ਿੰਦਿਆਂ ਨੂੰ ਇਸ ਤਰੀਕੇ ਨਾਲ ਜੋ ਕੱਢਿਆ ਜਾ ਰਿਹਾ ਹੈਗਾ, ਇਸ ਤਰੀਕੇ ਨਾਲ ਜੋ ਭੇਜਿਆ ਜਾ ਰਿਹਾ, ਇਹ ਸਾਰੇ ਮੁਲਕ ਵਾਸਤੇ ਨਮੋਸ਼ੀ ਵਾਲੀ ਗੱਲ ਹੈ ਔਰ ਸਰਕਾਰ ਵਾਸਤੇ ਇਹ ਬੇਸ਼ਰਮੀ ਦੀ ਗੱਲ ਹੈਗੀ ਹੈ ਕਿ ਉਹ ਟਰੰਪ ਸਾਹਿਬ ਨਾਲ ਹੋਰ ਗੱਲਾਂ ਕਰਦੇ ਰਹੇ, ਆਪਣੇ ਮੁਲਕ ਦੇ ਬਾਸ਼ਿੰਦਿਆਂ ਦੀ ਬਾਇੱਜ਼ਤ ਵਾਪਸੀ ਦਾ ਮਾਮਲਾ ਸੀਗਾ, ਇੱਜ਼ਤ ਨਾਲ ਇੱਥੇ ਭੇਜਣ ਦਾ ਮਾਮਲਾ ਸੀਗਾ, ਉਹਨੂੰ ਉਹ ਜ਼ਿਕਰ ਨਹੀਂ ਕਰ ਸਕੇ। ਅਡਾਨੀ ਨੂੰ ਬਚਾਉਣ ਵਾਸਤੇ, ਅਡਾਨੀ ਦੇ ਜਿਹੜਾ ਕਾਨੂੰਨ ਹੈਗਾ ਬਦਲਾਉਣ ਵਾਸਤੇ ਉਹਨਾਂ ਨੇ ਕੋਸ਼ਿਸ਼ਾਂ ਕੀਤੀਆਂ ਹੈਗੀਆਂ।
ਜਿਹੜਾ ਕਿ ਉਹਨਾਂ ਨੂੰ ਨਮੋਸ਼ੀ ਵੀ ਸਹਿਣੀ ਪਈ ਉਸ ਅਡਾਨੀ ਦੇ ਮਾਮਲੇ ਵਿੱਚ ਪ੍ਰੈ- ਪ੍ਰੈਸ ਕਾਨਫਰੰਸ ਦੌਰਾਨ, ਪਰ ਆਪਣੇ ਮੁਲਕ ਦੇ ਬਸ਼ਿੰਦਿਆਂ ਦੀ ਇੱਜ਼ਤ ਵਾਸਤੇ, ਇੱਜ਼ਤ ਮਈ ਵਾਪਸੀ ਵਾਸਤੇ ਉਹਨੇ ਕੋਈ ਕਦਮ ਨਹੀਂ ਚੁੱਕਿਆ, ਨਾ ਟਰੰਪ ਨੂੰ ਕਿਹਾ। ਨਤੀਜਾ ਇਹ ਨਿਕਲਿਆ, ਇੱਕ ਪਾਸੇ ਮੋਦੀ ਸਾਹਿਬ ਦਿੱਲੀ ਅ, ਆਪਣੇ ਸੱਤ ਹਜ਼ਾਰ ਕਰੋੜ ਦੇ ਜਹਾਜ਼ 'ਚ ਉਤਰੇ, ਦੂਜੇ ਪਾਸੇ ਪੰਜਾਬ, ਹਰਿਆਣਾ ਤੇ ਵਿਦੇਸ਼ ਦੇ ਵੱਖ-ਵੱਖ ਹਿੱਸਿਆਂ ਦੇ ਡੇਢ ਸੌ ਦੇ ਕਰੀਬ ਨਾਗਰਿਕ ਜਿਹੜੇ ਹੈਗੇ ਆ, ਉਹ ਹੱਥ ਕੜੀਆਂ ਦੇ ਬੇੜੀਆਂ 'ਚ, ਅ, ਬੰਨ੍ਹ ਕੇ ਉਹਨਾਂ ਨੂੰ ਅੰਮ੍ਰਿਤਸਰ ਉਤਾਰਿਆ ਜਾ ਰਿਹਾ ਜੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.